ਦੋਸਤੋ, ਕੀ ਹਾਲ ਚਾਲ ਨੇ? ਮੈਂ ਗਿਆ ਸਵੇਰੇ ਮੱਝਾਂ ਵੱਲ ਤੇ ਮੱਝਾਂ ਨੂੰ ਅੱਗੇ ਆਪਾਂ ਪੱਠੇ ਪਾਉਂਦੇ ਸੀ। ਮੱਝਾਂ ਨੂੰ ਤੂੜੀ ਪਾ ਤੀ ਆ, ਉਹ ਤੂੜੀ ਖਾਂਦੀ ਆ ਦੂਜੀ। ਹਰਨਾਂ ਨੂੰ ਹਰਾ ਹਰਾ ਚਾਰਾ ਮਿਕਸ ਕਰਕੇ ਦਈਏ। ਦੇਖਦੇ ਮੱਝ ਹੁਣ ਮੇਰੇ ਵੱਲ ਆਉਂਦੀ ਆ। ਦੇਖੋ ਮੱਝ। ਪਾ ਤਾ ਆਪਾਂ ਮੱਝ ਨੂੰ ਹਰਾ। ਦੇਖੋ ਮੱਝ ਕਿੰਨੀ ਤੇਜ਼ ਖਾਂਦੀ, ਹੁਣ ਮਿਕਸ ਕਰਨ ਲੱਗੇ ਆ। ਮੱਝ ਦੇਖੋ ਕਿੰਨੀ ਫੁਰਤੀ ਨਾਲ ਹਰੇ ਨੂੰ ਪੈ ਗਈ ਆ। ਮੱਝਾਂ ਦੇ ਪੱਠੇ ਹੁਣ ਮਿਕਸ ਹੋ ਗਏ। ਉਹ ਦੇਖੋ ਮੱਝ ਲੱਭਣ ਦੀ ਕੁਛ। ਮੱਝਾਂ ਨੇ ਸ਼ੁਰੂਆਤ ਕਰਤੀ ਹੈ ਪੱਠੇ ਖਾਣ ਦੀ, ਇੱਧਰ ਉੱਧਰ ਆਪਣੇ ਇਕੱਠੇ ਕਰਨ ਲੱਗ ਪਈਆਂ ਆ। ਆਹ ਦੇਖੋ, ਇਹ ਪਤਾ ਨਹੀਂ ਕੀ ਲੱਭਣ ਦੀ ਆ। ਇਹ ਆ ਗਈ ਮੇਰੇ ਵੱਲ। ਦੂਜੀ ਲੱਗੀ ਖਾਣ ਅਜੇ, ਦੇਖੋ।